ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਤਾਂ ਠੀਕ ਹਾਂ। ਰਮਨ ਦੇ ਅੱਜ ਟੈਸਟ ਚ ਕਰਾਏ ਆ, ਵੇਖੋ ਕੀ ਆਉਂਦਾ। ਤੇ ਚਲੋ ਮਹਾਰਾਜ ਚੜ੍ਹਦੀ ਕਲਾ ਰੱਖੇ, ਜਿਵੇਂ ਮੈਂ ਠੀਕ ਹੋਇਆ ਰਮਣਾ ਠੀਕ ਰਵੇ। ਤੇ ਰਮਨ ਕਹਿੰਦੀ ਮੈਂ ਨਾਰੀਅਲ ਪੀਣਾ ਭਾਈ। ਮੈਂ ਹੁਣ ਚੱਲਿਆ ਬਾਜ਼ਾਰ ਨਾਰੀਅਲ ਲੈਣ ਤੇ ਸੇਬ ਖਾਣੇ, ਕਹਿੰਦੀ ਸੇਬ, ਮੈਂ ਕਿਹਾ ਸੇਬ ਲਿਆ ਦਿੰਦਾ। ਤੇ ਵੇਖਦੇ ਹਾਂ ਬਾਜ਼ਾਰ 'ਚ ਕੀ ਰੰਗ ਢੰਗ ਆ। 10 ਵਜੇ ਆ ਸੁਬਾਹ ਦੇ, ਦੇਖਦੇ ਹਾਂ ਕੀ ਰੰਗ ਢੰਗ ਆ ਬਾਜ਼ਾਰ ਦੇ। ਧੁੱਪ ਬਹੁਤ ਆ, ਨਿਕਲਣ ਨੂੰ ਜੀਅ ਵੀ ਨਹੀਂ ਕਰਦਾ ਗਾ, ਕਿਉਂਕਿ ਬਿਮਾਰ ਆ, ਤਾਂ ਕਰਕੇ ਨਿਕਲਣ ਨੂੰ ਜੀਅ ਨਹੀਂ, ਮਜਬੂਰੀ ਆ, ਜਾਣਾ ਪੈਂਦਾ, ਕੋਈ ਹੋਰ ਹੈ ਵੀ ਨਹੀਂ ਜਾਣ ਵਾਲਾ, ਕਿਉਂਕਿ ਬੱਚੇ ਬੁੱਚੇ ਸਕੂਲਾਂ 'ਚ ਹੁੰਦੇ, ਬੱਚੇ ਵੀ ਊਂ ਵੀ ਬੱਚਾ ਨਾ ਜੇ ਬੱਚੇ ਨੂੰ ਭੇਜੀਏ ਆਪਾਂ, ਬੱਚਾ ਭੁੱਲ ਜਾਂਦਾ, ਅੱਧੀ ਚੀਜ਼ ਲਿਆਉਂਦਾ, ਅੱਧੀ ਨਹੀਂ ਲਿਆਉਂਦਾ ਗਾ, ਇਸ ਕਰਕੇ ਆਪ ਨੂੰ ਹੀ ਜਾਣਾ ਪੈਂਦਾ ਗਾ। ਆਹ ਲਿਆਂਦਾ ਰਮਨ ਦਾ ਨਾਰੀਅਲ ਨੂਰੀਅਲ ਤੇ ਹੁਣ ਚੱਲਿਆ ਮੈਂ ਘਰੇ। ਉੱਥੇ ਮੈਂ ਦੁਕਾਨ ਤੇ ਵੀਡੀਓ ਬਣਾਉਣੀ ਭੁੱਲ ਗਿਆ। ਮੈਨੂੰ ਹੁਣ ਯਾਦ ਆਇਆ ਸੀ ਕਿ ਮੈਂ ਕਿਹਾ ਚੱਲ ਬਣਾ ਲਈਏ। ਬਸ ਥੋੜ੍ਹੀ ਦੂਰ ਤੱਕ ਹੈ ਘਰ। ਰਮਨ ਚ ਤਾਂ ਸੁੱਤਿਆ ਜੀ ਖਤਮ ਹੋਈ ਪਈ ਹੈ ਜਿਵੇਂ ਜਾਨ ਜੀ। ਅੱਜ ਫਿਰ ਧੱਕੇ ਨਾਲ ਟੈਸਟ ਕਰਾਏ ਉਹਦੇ, ਕਰਾਉਂਦੀ ਨਹੀਂ ਸੀ। ਮੈਂ ਕਿਹਾ ਫੇਰ ਹੀ ਆਰਾਮ ਆਊ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਹਾਂ। ਤੇ ਰਮਨ ਨਹੀਂ ਠੀਕ। ਰਮਨ ਦੀ ਅੱਜ ਰਿਪੋਰਟ ਲਿਆਂਦੀ ਸੀਗੀ ਤੇ ਡਾਕਟਰ ਕਹਿੰਦਾ ਵੀ ਸ਼ਹਿਰ ਦਿਖਾਓ, ਕਿਉਂਕਿ ਰਮਨ ਦਾ ਖੂਨ ਵੀ ਘੱਟ ਹੈ, ਸੈੱਲ ਥੋੜ੍ਹੇ ਜਿਹੇ ਘੱਟ ਆ ਦੋਨਾਂ ਚਿੱਟੇ ਤੇ ਦੂਜੇ ਸੈੱਲ ਹੁੰਦੇ ਆ, ਪਤਾ ਨਹੀਂ ਕਿਹੜੇ, ਮੈਨੂੰ ਤਾਂ ਪਤਾ ਨਹੀਂ। ਦੋਨਾਂ ਸੈੱਲਾਂ 'ਚ ਵੀ ਟਾਈਫਾਇਡ ਆਇਆ ਥੋੜ੍ਹਾ ਥੋੜ੍ਹਾ, ਸੈੱਲ ਵੀ ਘੱਟ ਥੋੜ੍ਹੇ ਜਿਹੇ, ਇਨਫੈਕਸ਼ਨ ਆ। ਰਮਨ।
ਹੋਰ ਮੈਂ ਬੈਠੀ ਆ, ਕਦੀ ਬੋਲਣ ਦੀ ਹਿੰਮਤ ਹੈ ਨਹੀਂ। ਕੱਲ੍ਹ ਵੀ ਇਸ ਕਰਕੇ ਨਾ ਵਲੋਗ ਨਹੀਂ ਬਣਾਇਆ ਗਿਆ, ਕਿਉਂਕਿ ਅਸੀਂ ਦੋਨੇ ਠੀਕ ਨਹੀਂ ਸੀ। ਮੈਂ ਕਮਜ਼ੋਰੀ ਜਿਹੀ ਫੀਲ ਕਰਦਾ ਗਾ, ਤੁਹਾਨੂੰ ਪਤਾ ਹੀ ਆ ਕਿ ਰੋਟੀ ਤੋਂ ਬਿਨਾਂ ਨਹੀਂ ਜਾਨ ਰਹਿੰਦੀ ਸਰੀਰ 'ਚ ਨਾ, ਕੁਛ ਖਾ ਲਓ, ਦਲੀਆ ਖਾ ਲਓ, ਕੁਛ ਵੀ ਖਾ ਲਓ ਨਾ। ਅਤੇ ਪਰ ਆਪਦੀ ਸਿਹਤ ਲਈ ਸਭ ਕੁਛ ਕਰਨਾ ਪੈਂਦਾ ਗਾ। ਇਨਫੈਕਸ਼ਨ ਦੂਰ ਕਰਨ ਲਈ ਤਾਂ ਫਿਰ 101 ਬੁਖਾਰ।
ਬੁਖਾਰ 101 ਹੈ। ਬੁਖਾਰ ਪਤਾ ਨੀ ਸਵੇਰੇ ਚੜ੍ਹ ਜਾਂਦਾ, ਸ਼ਾਮ ਨੂੰ।
ਉਹ ਸੈੱਲਾਂ ਦਾ ਕਰਕੇ ਹੀ ਆ, ਇਨਫੈਕਸ਼ਨ ਦਾ ਕਰਕੇ ਆ। ਅਤੇ ਕੱਲ੍ਹ ਨੂੰ
ਬਲੱਡ ਜਿਹੜਾ ਘੱਟ ਆਇਆ ਹੈ 7 ਗ੍ਰਾਮ।
7।
ਉਹ ਕਹਿੰਦੇ ਇੰਨਾ ਘੱਟ ਕਿਉਂ ਹੋਇਆ?
7 ਗ੍ਰਾਮ।
ਹਾਂ, ਘੱਟ ਹੋ ਗਈ।
ਹੂੰ।
ਮੈਂ ਕਿਹਾ ਰਿਪੋਰਟ ਵਾਰੀ ਮੈਂ ਕਰਵਾਇਆ ਸੀ ਉਦੋਂ 9 ਗ੍ਰਾਮ ਮਸਾਂ ਹੋਇਆ ਜਾ 6-7 ਗ੍ਰਾਮ ਹੀ ਰਹਿ ਗਿਆ ਸੀ।
ਹੂੰ। ਹੂੰ।
ਕਹਿੰਦਾ ਦੋ ਵਾਰੀ ਤੇ ਚੜਵਾ ਚੁੱਕੇ ਤਾਂ ਘੱਟ ਹੋਣ ਦਾ ਤਾਂ ਮਤਲਬ ਨਹੀਂ ਹੈ, ਘੱਟ ਕਿਉਂ ਹੋ ਰਿਹਾ? ਮੈਂ ਕਿਹਾ ਮੈਨੂੰ ਕਹਿੰਦੇ ਇਹਦੇ ਤਿੰਨ ਰੀਜ਼ਨ ਹੋ ਸਕਦੇ ਨੇ। ਇਹਦਾ ਜੇ ਮਤਲਬ ਉਹਨਾਂ ਨੇ ਤਿੰਨ ਚੀਜ਼ਾਂ ਦੱਸੀਆਂ, ਉਹਦਾ ਇਫੈਕਟ ਇੱਕ ਤੇ ਹਾਰਟ ਨੂੰ ਜਾਂਦਾ, ਉੱਤੋਂ ਇੱਕ ਹਾਰਟ, ਇੱਕ ਕਿਡਨੀ ਪ੍ਰੋਬਲਮ ਹੋ ਸਕਦੀ ਹੈ ਆਉਣ ਵਾਲੇ ਟਾਈਮ ਦੇ ਵਿੱਚ, ਤੇ ਇੱਕ ਪਤਾ ਨਹੀਂ ਉਹਨਾਂ ਨੇ ਕਿਹੜਾ ਦੱਸਿਆ ਜਿਹਦੇ ਕਾਰਨ। ਉਹ ਕਹਿੰਦੇ ਖੂਨ ਵੀ ਚੜਵਾਓ ਤੇ ਆਪਣਾ ਗਲੂਕੋਸ ਵਗੈਰਾ ਤੇ ਟੈਸਟ ਕਰਵਾਓ ਚੰਗੀ ਤਰ੍ਹਾਂ ਚੰਗੇ ਡਾਕਟਰ ਤੋਂ।
ਹੂੰ।
ਮੋਗੇ ਗਿਆ ਉਹਨਾਂ ਨੂੰ ਜਾਣ।
ਅੱਛਾ।
ਮਤਲਬ ਹੁਣ ਸਵੇਰੇ ਜਾਵਾਂਗੇ, ਬਾਕੀ ਪਹਿਲੇ ਗਲੂਕੋਸ ਚੜਵਾਵਾਂਗੇ। ਤੁਹਾਡੇ ਭਾਜੀ ਵਾਲਾ ਹੀ ਹਾਲ ਹੋਇਆ ਪਿਆ। ਇਹਨਾਂ ਨੂੰ ਸਾਂਭਦੇ ਸਾਂਭਦੇ ਮੈਂ ਆਪ ਬਿਮਾਰ ਹੋ। ਮੈਨੂੰ ਪਹਿਲੇ ਹੀ ਹੈਗੀ ਸੀ ਪ੍ਰੋਬਲਮ, ਉਦੋਂ ਕੰਟਰੋਲ ਹੋਈ ਕਿ ਨਹੀਂ ਹੋਈ, ਥੋੜੀ ਦੇਰ ਵਾਸਤੇ ਰੁਕ ਗਈ। ਹੁਣ ਇੱਕੋ ਦਮ ਅਸਰ ਆ ਗਿਆ ਉਹਦਾ। ਇੱਕੋ ਦਮ ਜਿਹੜਾ ਸਵੇਰੇ ਸ਼ਾਮ ਰੋਜ਼ ਬੁਖਾਰ ਚੜਦਾ ਜਾਂ ਰਾਤ ਚੜ੍ਹ ਜਾਂਦਾ। ਰਾਤ ਡਰਦੀ ਡਰਦੀ ਮੈਂ ਗੋਲੀ ਖਾਧੀ ਬੁਖਾਰ ਦੀ, ਕਿ ਮੈਨੂੰ ਪਤਾ ਸੀ ਰਾਤ ਚੜ੍ਹ ਨਾ ਜਾਏ ਬੁਖਾਰ। ਉਹਦੇ ਚੱਕਰ 'ਚ ਰਾਤ ਮੈਂ ਸਹੀ ਰਹੀ ਗੋਲੀ ਖਾ ਕੇ। ਮਤਲਬ ਗੋਲੀ ਖਾ ਲਓ ਤੇ ਵਧੀਆ, ਮਤਲਬ ਦਸਤ ਬੰਦ। ਹੁਣ ਤੇ ਡਾਕਟਰ ਨੇ ਵੀ ਕਹਿਤਾ ਵੀ ਹੱਥ ਹੁਣ ਕਿਉਂਕਿ ਜ਼ਿਆਦਾ ਹੋ ਗਈ ਨਾ ਪ੍ਰੋਬਲਮ, ਟੈਸਟ ਕਰਾਉਣ ਤੋਂ ਬਾਅਦ ਪਤਾ ਲੱਗ ਗਿਆ, ਤਾਂ ਕਰਕੇ ਹੁਣ ਕਹਿੰਦੇ ਉਹ ਕੀ ਵੱਡੇ ਡਾਕਟਰ ਨੂੰ। ਖੰਘ ਬੜੀ ਆਉਂਦੀ ਹੈ।
ਹੂੰ। ਖੰਘ ਵਾਲੀ ਦਵਾਈ ਮੇਰੇ ਕੋਲ ਪਈ, ਉਹ ਲੈ ਲਾ। ਤੈਨੂੰ ਮੈਂ ਕੱਲ੍ਹ ਵੀ ਕਿਹਾ ਸੀਗਾ, ਇੱਕ ਮੰਨਦੀ ਤਾਂ ਹੈ ਨਹੀਂ।
ਪੀਣ ਵਾਲੀ ਲਾ।
ਪੀਣ ਵਾਲੀ ਕੋਈ ਆ।
ਮੈਂ ਦੂਜੀ ਨਹੀਂ ਲੈਣੀ।
ਪੀਣ ਵਾਲੀ ਕੋਈ ਆ, ਪੀਣ ਵਾਲੀ ਕੋਈ ਕਿਹਾ ਸੀਗਾ ਮੈਂ ਤੈਨੂੰ।
ਮਿੱਠੀ ਹੈਗੀ।
ਹਾਂ।
ਪਾਣੀ ਪੀਤਾ ਸੀ ਤੂੰ?
ਹਾਂ। ਤੈਨੂੰ ਮੈਂ, ਤੂੰ ਇੱਕ ਤਾਂ ਮੰਨਦੀ ਨਹੀਂ। ਮੰਨਿਆ ਮੰਨ ਹੁਣ ਤੱਕ ਮੇਰੀ ਮੰਨਦੀ ਤਾਂ ਬਿਮਾਰ ਨਹੀਂ ਹੁੰਦੀ ਸੀ ਅੱਜ ਤੋਂ। ਇੱਕ ਡਾਕਟਰ ਕਹਿੰਦਾ ਵੀ ਨਵੀਂ ਸਬਜ਼ੀ ਆਉਂਦੀ ਆ, ਕੋਈ ਨਾ ਖਾਓ, ਭਿੰਡੀ, ਟਿੰਡੋ ਟਿੰਡੇ ਜਾਂ ਵੈਂਗਣੀ, ਇਹ ਮੇਰੀ ਜ਼ਹਿਰ ਆ।
ਪਾਣੀ ਪੀਣਾ ਸੀ।
ਤੇ ਇਹ ਨਾ ਖਾਓ। ਪਾਣੀ ਤੂੰ ਘੜੇ ਚੋਂ ਲੈ ਲਾ।
ਘੜੇ ਦਾ ਨੀ, ਮੈਂ ਤਾਜ਼ਾ ਪੀਣਾ, ਘੜੇ ਦਾ ਠੰਡਾ।
ਨਾਲੇ ਮੈਨੂੰ ਲਿਆ ਦੇ। ਅੱਛਾ, ਮੈਨੂੰ ਘੜੇ ਚੋਂ ਲਿਆ ਦੀ ਤੇ ਦੜਗਾ ਲਿਆ ਦੀ ਮੈਨੂੰ, ਚੰਗਾ। ਕੱਲ੍ਹ ਨੂੰ ਵੇਖਦੇ ਹਾਂ, ਕਿਉਂਕਿ ਬੋਤਲਾਂ ਤੋਂ ਬਿਨਾਂ ਇਨਫੈਕਸ਼ਨ ਠੀਕ ਵੀ ਨਹੀਂ ਹੁੰਦੀ ਗੀ। ਤੇ ਕੱਲ੍ਹ ਨੂੰ ਲਗਾਉਂਦੇ ਆ ਇਹਦੇ ਵੀ ਬੋਤਲਾਂ। ਬਾਕੀ ਗੁਰੂ ਰਾਮਦਾਸ ਜੀ ਬੈਠੇ ਆ, ਤੁਹਾਡੀਆਂ ਦੁਆਵਾਂ ਸਾਡੇ ਨਾਲ ਆ। ਤੇ ਮੈਂ ਹੁਣ ਰੋਜ਼ ਠੀਕ ਹੋ ਸਕਦਾ ਤੁਹਾਡੀਆਂ ਦੁਆਵਾਂ ਨਾਲ, ਤੇ ਰਮਨ ਵੀ ਠੀਕ ਹੋਊਗੀ। ਤੇ ਕੋਈ ਬਿਮਾਰ ਨਾ ਹੋਵੇ, ਸਭ ਦੇ ਸੁੱਖ ਸ਼ਾਂਤੀ ਬਖਸ਼ੇ।
ਲੋ ਪਾਣੀ।
ਉਹ ਕੱਢ ਲਿਆਉਣਾ ਸੀ।
ਮੈਨੂੰ ਠੰਡ ਲੱਗਦੀ ਹੈ।
ਕੰਬਲ ਲੈ ਕੇ ਤਾਂ ਪਿਆ। ਮਧੂ ਏ, ਜੇ ਠੰਡ ਲੱਗਦੀ ਤਾਂ ਕੱਪੜਾ ਲੈ ਲਾ।
ਠੰਡ ਲੱਗਦੀ।
ਤੇ ਕੱਪੜਾ ਲੈ ਲਾ।
ਬੱਤ ਨਹੀਂ ਮੈਨੂੰ।
ਹੂੰ।
ਬੱਤ ਵੜਿਆ।
ਬਾਤ ਤਾਂ ਹੈਂ?
ਤੇ ਉਹ ਦਵਾਈ ਦੇ।
ਹੁਣੇ ਲੈਣੀ ਹੈ?
ਹੁਣੇ ਹੀ ਲੈਣੀ, ਕੰਮ ਹੋ ਗਿਆ।
ਹੂੰ। ਮੇਜਰ ਵਾਲੀ ਦੇਵਾਂ ਕਿ?
ਲੈ ਪੀਣ ਵਾਲੀ।
ਮਿਲ ਗਿਆ ਤੈਨੂੰ?
ਮੈਂ ਤੇ ਐਕਸਟਰਾ ਰੱਖਿਆ ਹੋਇਆ।
ਹੂੰ। ਮੈਂ ਤਾਂ ਕਿਹਾ ਸੀ ਮੇਜਰ ਮੇਰੇ ਨਾਲ ਦੀ ਦਵਾਈ ਦੇ ਦੂਗਾ ਤੇ ਫਰਕ ਪੈ ਜਾਊਗਾ, ਪਰ ਹਾਂ, ਉਹ ਪਰ ਕਹਿ ਹੁੰਦਾ ਹੁੰਦਾ ਜੇ ਨਾਲ।
ਮੈਂ ਪੁੱਛਿਆ ਸੀ, ਮੈਂ ਕਿਹਾ ਜਿਹੜੀ ਇਹਨਾਂ ਨੂੰ ਦਵਾਈ ਦਿੱਤੀ ਆ, ਉਹ ਦੇ ਦਿਓ।
ਕਹਿੰਦਾ ਤੁਹਾਡਾ ਕੰਮ ਜ਼ਿਆਦਾ ਵਧੀਆ।
ਆਹੋ, ਨਹੀਂ ਦੇ ਦੇਣੀ ਸੀ।
ਸੈੱਲ ਨਾ ਦਿਓ, ਕਹਿੰਦਾ ਤੁਹਾਡੇ ਸੈੱਲ ਬਹੁਤ ਘੱਟ ਨੇ। ਕੁਝ ਤੋਂ ਘੱਟ ਹੈ ਫਿਰ ਉੱਤੇ।
ਉਹ ਫਿਰ ਨਾਲ ਦੀ ਨਾਲ ਚੀਜ਼ ਖਾਂਦੀ ਰਹੀ ਨਾ ਮੈਂ ਤੇ ਸਾਰਿਆਂ ਦਿਨ ਨਾਲ ਦੀ ਨਾਲ ਪਾਣੀ ਵਾਲੇ।
ਬੁਖਾਰ ਤੁਹਾਡਾ ਸਹੀ ਹੋ ਗਿਆ। ਕਹਿੰਦੇ ਜੇ ਬੁਖਾਰ ਜਦੋਂ ਸੈੱਟ ਹੋ ਗਿਆ ਤੁਹਾਡਾ, ਬਾਕੀ ਕਹਿੰਦਾ ਇੱਕ ਵਾਰੀ ਚੰਗੀ ਤਰ੍ਹਾਂ ਬਲੱਡ ਟੈਸਟ, ਬਲੱਡ ਘੱਟ ਗਿਆ।
ਹੂੰ। ਚੱਲ ਕੋਈ ਨੀ, ਗੁਰੂ ਰਾਮਦਾਸ ਜੀ ਕਰਨਗੇ ਕੋਈ, ਵਾਹਿਗੁਰੂ ਦਾ ਨਾਮ ਲੈ ਕੇ ਗੱਲਾਂ ਬਾਈ।